ਆਹ ਚੱਕੋ, ਮੈਂ ਸੂਟ ਨੂੰ ਅੱਗ ਲਾਉਣ ਲੱਗੀ ਆ ਹੁਣ। ਮੇਰੇ ਵਿਆਹ ਨੇ ਮੇਰਾ ਬੇੜਾ ਨਰਕ ਕਰਿਆ। ਤਾਂ ਲਓ, ਆ ਮੇਰੇ ਵਿਆਹ ਵਾਲਾ ਸੂਟ ਤੀ ਜਿਹੜਾ ਇਹ ਮੱਚ ਰਿਹਾ ਗਾ, ਇਹ ਮੇਰੇ ਲਈ ਬਹੁਤ ਮਹਿਸੂਸ ਹੈ। ਆਹ ਚੱਕੋ, ਮੈंने ਆਪਦੇ ਵਿਆਹ ਵਾਲਾ ਸੂਟ ਮਚਾਤਾ। ਇਹ ਮਨਹੂਸ ਆ ਮੇਰੇ ਲਈ ਸੂਟ, ਇਸ ਕਰਕੇ ਮੈंने ਵਿਆਹ ਵਾਲਾ ਸੂਟ ਆਦਾ ਮਚਾਤਾ। ਆਹ ਦੇਖ ਲਓ, ਮੈंने ਇੰਨੇ ਚਾਵਾਂ ਦੇ ਨਾਲ ਆਪਦਾ ਸੂਟ ਲੈਤਾ ਸੀਗਾ ਵਿਆਹ ਵਾਲਾ। ਇਹ ਮੇਰੇ ਲਈ ਸੂਟ ਹੀ ਬੇਕਾਰ ਆ, ਮਨਹੂਸ ਸੂਟ ਹੈ ਇਹ ਮੇਰੇ ਲਈ। ਮੈंने ਆਪਦਾ ਸੂਟ ਆ ਜਲਾਤਾ, ਦੇਖ ਲਓ। ਹੈਪੀ, ਜੇ ਕਿਤੇ ਵੀ ਹੈਗਾ ਤੂੰ ਆਪ ਵੀ ਖੁਦ ਦੇਖ ਸਕਦਾ। ਮੈਂ ਜਿਹੜਾ ਤੈਨੇ ਮੈਨੂੰ ਸੂਟ ਲੈ ਕੇ ਦਿੱਤਾ ਸੀ ਵਿਆਹ ਵਾਲਾ, ਮੈंने ਆਪਦਾ ਸੂਟ ਮਚਾਤਾ। ਹੁਣ ਤੂੰ ਸੋਚ ਆਪ ਲੈ, ਇਹ ਤਾਂ ਮੈਂ ਕੀ ਕਰ ਸਕਦੀ ਹਾਂ। ਮੈਂ ਇੰਨੇ ਚਾਵਾਂ ਦੇ ਨਾਲ ਇਹ ਸੂਟ ਲੈਤਾ ਸੀਗਾ। ਆਹ ਦੇਖ ਲਓ, ਮੈंने ਅੱਜ ਆਪਦਾ ਸੂਟ ਖੁਦ ਵਿਆਹ ਵਾਲਾ ਮੈਂ ਖੁਦ ਮਚਾਤਾ। ਇਹ ਸੂਟ ਮੇਰੇ ਲਈ ਸਿਰਫ ਕੜਮਾ ਸੂਟ ਆ ਇਹ ਮੇਰੇ ਲਈ। ਮੇਰੇ ਵਿਆਹ ਵਾਲਾ ਕਰਵਾਇਆ ਤਾਂ ਮੇਰੀ ਬਰਬਾਦੀ ਹੋਈ ਆ। ਅੱਜ ਇਹ ਬਰਬਾਦ ਨੂੰ ਮੈਂ ਖੁਦ ਆਪਦੇ ਹੱਥਾਂ ਨਾਲ ਮਚਾਇਆ। ਆਹ ਦੇਖ ਸਕਦੇ ਹੋ। ਆਹ ਦੇਖ ਲਓ ਜੀ, ਮੇਰੇ ਚੂੜਾ ਜਿਹਾ ਮੈਂ ਬੜੇ ਚਾਵਾਂ ਨਾਲ ਚੂੜਾ ਪਾਇਆ ਸੀਗਾ ਤੇ ਅੱਜ ਉਹ ਮੈਂ ਨਾਲ ਮੇਰਾ ਚੂੜਾ ਨਾਲ ਮੈਂ ਪੇਕੇ ਘਰ ਅਸੀਂ ਰੁਲ ਰਹੇ ਆਂਗੇ। ਜੇ ਮੇਰੇ ਆਦਮੀ ਦਾ ਕਿਤੇ ਵੀ ਹੈਪੀ ਤੂੰ ਹੈਗਾ ਤਾਂ ਸਾਹਮਣੇ ਆ ਜਾ ਇੱਕ ਵਾਰ। ਮੈਨੂੰ ਡਿਵੋਰਸ ਦੇ ਜਾ, ਕਿਤੇ ਮਰਜ਼ੀ ਜਾ, ਕਿਤੇ ਮਰਜ਼ੀ ਨਾ, ਮੈਨੂੰ ਕੋਈ ਤੇਰੇ ਤੱਕ ਟੈਨਸ਼ਨ ਨਹੀਂ ਹੈਗੀ। ਮੇਰੀ ਲਾਈਫ ਨਾ ਖਰਾਬ ਕਰ। ਜਿਹੜਾ ਵੀ ਮੇਰੇ ਘਰ ਵਾਲੇ ਨੂੰ ਲੱਭ ਦੂਗਾ, ਉਹਨੂੰ 50,000 ਰੁਪਇਆ ਮੈਂ ਇਨਾਮ ਦਾ ਦਊਂਗੀ। ਜਿਹੜਾ ਵੀ ਲੱਭ ਦੂਗਾ ਮੇਰੇ ਘਰ ਵਾਲੇ ਨੂੰ, ਇਹ ਦੋਨੇ ਭੈਣ ਭਾਈਆਂ ਨੂੰ ਕੋਈ ਵੀ ਸਾਨੂੰ ਦੱਸੂਗਾ ਤਾਂ ਉਹਨੂੰ 50,000 ਰੁਪਏ ਦਾ ਇਨਾਮ ਮੈਂ ਦਊਂਗੀ ਖੁਦ। ਮੇਰਾ ਬਸ ਮੇਰੇ ਘਰ ਵਾਲਾ ਜੀ, ਮੈਨੂੰ 3 ਮਹੀਨੇ ਹੋ ਗਏ, ਉਹ ਗਏ ਬਾਹਰ ਤੱਕ, ਉਹ ਮਿਲਿਆ ਹੈ ਨਹੀਂ। ਦੋਨੇ ਭੈਣ ਭਾਈ ਇਹ ਫਤਿਹਗੜ੍ਹ ਗੰਡੂਆਂ ਤੇ ਭੱਜੇ ਹੋਏ ਨੇਗੇ। ਬਸ ਮੈਂ ਇਹੀ ਗੱਲ ਚਾਹੁੰਦੀ ਹਾਂ ਤੇ ਹੈਪੀ ਜਿੱਥੇ ਵੀ ਤੂੰ ਹੈਗਾ ਤਾਂ ਮੇਰੇ ਸਾਹਮਣੇ ਇੱਕ ਵਾਰੀ ਆ ਜਾ, ਮੈਨੂੰ ਡਿਵੋਰਸ ਦੇ ਜਾ, ਫਿਰ ਉਹਦਾ ਕਿਤੇ ਮਰਜ਼ੀ ਜਾ। ਮੇਰੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਹੈਗਾ ਤੇ ਇਹ ਨੰਬਰ ਤੇ ਜੇ ਕਿਸੇ ਨੂੰ ਵੀ ਪਤਾ ਲੱਗੇ ਤਾਂ ਇਹ ਨੰਬਰ ਤੇ ਮੈਨੂੰ ਕੰਟੈਕਟ ਕਰ ਦਿਓ। ਇਹਦੇ ਕਿਤੇ ਵੀ ਹੈਗਾ, 50,000 ਰੁਪਏ ਇਹਦੇ ਨਾਮ ਦਾ ਗਾ। ਦੋਨੇ ਭੈਣ ਭਾਈ ਜਿਹੜਾ ਵੀ ਕੋਈ ਦੱਸੂਗਾ, 50,000 ਰੁਪਏ ਉਹਨੂੰ ਦਿੱਤਾ ਜਾਊਗਾ।
ਠੀਕ ਹੈ। ਸੋ ਦੋਨੇ ਭਾਈ ਭੈਣ ਕਿਉਂ ਆਪਸ 'ਚ ਭੱਜੇ ਨੇ ਤੁਹਾਡੇ ਹਿਸਾਬ ਨਾਲ?
ਇਹ ਪਹਿਲਾਂ ਹੀ ਜੀ ਜਿੱਥੇ ਇਹ ਰਹਿੰਦੇ ਹੁੰਦੇ ਸੀ ਰੋਪੜ ਜੀ, ਇਹ ਪਹਿਲਾਂ ਆਪਸ ਦੇ ਵਿੱਚ ਗਲਤ ਸੀਗੇ ਤੇ ਇਹਦੇ ਵਿੱਚ ਮੈंने ਕਈ ਵਾਰ ਇਹਨਾਂ ਨੂੰ ਦੇਖਿਆ ਹੈਗਾ, ਆਪਦੇ ਅੱਖੀ ਦੇਖਿਆ ਇਹਨਾਂ ਨੂੰ। ਪਰ ਇਹਦੇ ਵਿੱਚ ਮੇਰੀ ਫੈਮਿਲੀ ਕੋਈ ਮੰਨੀ ਨਹੀਂ ਹੈਗੀ ਤੇ ਹੁਣ ਮੇਰੇ ਸਾਰੇ ਫੈਮਿਲੀ ਮੰਨਦੇ ਨੇ। ਇਹ ਤਾਂ ਹਾਂ ਗੱਲ ਸਹੀ ਸੀਗੀ ਮੇਰੀ। ਤੇ ਬਸ ਮੈਂ ਇਹੀ ਗੱਲ ਚਾਹੁੰਦੀ ਹਾਂ ਤੇ ਜੇ ਹੁਣ ਇਹ ਜਿੱਥੇ ਵੀ ਇਹ ਹੈਗਾ, ਬਸ ਇੱਕ ਵਾਰੀ ਇਹ ਮਿਲ ਜੇ, ਕਿਉਂਕਿ ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਮੇਰੀ ਸਾਰੀ ਲਾਈਫ ਖਰਾਬ ਹੋ ਰਹੀ ਹੈਗੀ, ਕਿਉਂਕਿ ਜ਼ਿੰਦਗੀ ਮੇਰੀ ਖਰਾਬ ਕਰਕੇ ਗਿਆ ਉਹ। ਜੇ ਜਿੱਥੇ ਵੀ ਹੈਗਾ ਹੈਪੀ, ਤੂੰ ਇੱਕ ਵਾਰ ਬਸ ਮੇਰੇ ਸਾਹਮਣੇ ਆ ਜਾ, ਡਿਵੋਰਸ ਦੇ ਜਾ, ਕਿਤੇ ਮਰਜ਼ੀ ਜਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਤੁਸੀਂ ਇਹ ਇਲਜ਼ਾਮ ਲਗਾ ਰਹੇ ਹੋ ਕਿ ਦੋਨੇ ਭਾਈ ਭੈਣ ਆਪਸ 'ਚ ਗਲਤ ਨੇ, ਤੁਹਾਨੂੰ ਇਸ ਗੱਲ ਦਾ ਕਦੋਂ ਇਲਮ ਲੱਗਿਆ ਜਾਂ ਕੋਈ ਪ੍ਰੂਫ?
ਨਹੀਂ ਜੀ, ਉਹ ਮੈਂ ਆਪਦੀ ਅੱਖਾਂ ਨਾਲ ਦੇਖਿਆ ਵੀ ਜਦ ਮੈਂ ਪੇਕਿਆਂ ਦੇ ਗਈ ਆਈ ਸੀਗੀ ਤਾਂ ਉਹਨੇ ਮੈਨੂੰ ਫੋਨ ਕਰਿਆ ਸੀਗਾ ਤੇ ਮਨਪ੍ਰੀਤ ਤੂੰ ਘਰੇ ਆਏਂਗੀ ਕਿ ਨਹੀਂ ਆਏਂਗੀ?
ਦੋਸਤਾਂ ਨੂੰ ਫੋਨ ਕਰ ਕਰ ਮਿਲਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਸਾਰਿਆਂ ਨੂੰ ਫੋਨ ਕਰਕੇ ਇਹਦੇ ਦੋਸਤਾਂ ਨੂੰ ਵੀ ਪੁੱਛਿਆ, ਉਹਨਾਂ ਨੇ ਸਾਰਿਆਂ ਨੇ ਇਹ ਗੱਲ ਕੀਤੀ ਤੇ ਸਾਨੂੰ ਕੋਈ ਪਤਾ ਨਹੀਂ ਹੈਗਾ ਇਹਦਾ। ਮੈਂ ਰਜੇਸ਼ ਨੂੰ ਵੀ ਫੋਨ ਲਾਇਆ ਸੀ ਤੇ ਰਜੇਸ਼ ਜੇ ਤੈਨੂੰ ਹੈਪੀ ਦਾ ਪਤਾ ਹੈਗਾ ਇਹ ਕਿੱਥੇ ਬੈਠਾ, ਕਿੱਥੇ ਹੈਗਾ, ਜਾਂ ਇਹਦੇ ਕੋਈ ਨਵਾਂ ਨੰਬਰ ਹੋਊਗਾ ਇਹਦਾ ਮੈਨੂੰ ਦੇ ਦਿਓ, ਤਾਂ ਉਹਨੇ ਇਹ ਗੱਲ ਕਹੀ ਤੀ ਤੇ ਨੰਬਰ ਸਿਰਫ ਇਹਦੇ ਇੱਕ ਚੱਲਦਾ, ਉਹ ਤੇ ਫੋਨ ਤੇ ਲੱਗ ਨਹੀਂ ਰਿਹਾ ਹੈਗਾ। ਇਹਨੂੰ ਕੋਈ ਪਤਾ ਨਹੀਂਗਾ। ਮੈਂ ਬਹੁਤ ਭਾਲਿਆ, ਇਹ ਬਹੁਤ ਜ਼ਿਆਦਾ ਉਹ ਕਰਿਆ, ਮੈਂ ਥਾਣੇ ਦੇ ਵਿੱਚ ਵੀ ਗਈ ਹਾਂ, ਪਰ ਮੇਰੀ ਕੋਈ ਫਰਿਆਦ ਸੁਣੀ ਨਹੀਂ ਗਈ ਉੱਥੇ।
ਠੀਕ ਹੈ, ਸੋ ਹੁਣ ਤੁਸੀਂ ਕੀ ਗੁਹਾਰ ਲਗਾ ਰਹੇ ਹੋ?
ਮੈਂ ਸਿਰਫ ਇਹ ਗੱਲ ਚਾਹੁੰਦੀ ਹਾਂ ਤੇ ਜੇ ਜਿੱਥੇ ਵੀ ਇਹ ਹੈਗਾ ਬਸ ਮੇਰੇ ਇੱਕ ਵਾਰੀ ਸਾਹਮਣੇ ਆ ਜੇ।
ਠੀਕ।